ਕਾਂਡ ਸੋਲ੍ਹਵਾਂ। ਸ਼ਿੱਬੂ ਮੁੜ ਉੱਥੇ ਹੀ ਆ ਬੈਠਾ ਅਥਵਾ ਆ ਢੱਠਾ ਜਿੱਥੋਂ ਉੱਠ ਕੇ ਗਿਆ ਸੀ। ਸੱਪ ਦੀ ਸ਼ਕਲ ਵਿੱਚ ਘਸਮੈਲੀ ਰੱਸੀ ਉਸ ਦੇ ਸਾਹਮਣੇ ਘਾਹ 'ਤੇ ਫੈਲੀ ਹੋਈ ਸੀ ਤੇ ਉਸ ਦਾ ਕੁਹਾੜਾ ਦਿਆਰ ਦੇ ਤਣੇ ਨਾਲ ਖੜ੍ਹਾ ਕੀਤਾ ਹੋਇਆ ਸੀ, ਫਲ ਵਾਲਾ ਪਾਸਾ ਹੇਠ, ਦਸਤੇ ਵਾਲਾ ਉੱਪਰ ਕਰਕੇ। ਕ੍ਰਿਸ਼ਨਾ ਉਸ ਦੇ ਗੋਡੇ ਨਾਲ ਜੁੜੀ ਬੈਠੀ ਸੀ, ਜਿਸ ਨੇ ਸੋਟੀ ਨੂੰ ਆਪਣੇ ਅੱਗੇ ਲਟਕਾਇਆ ਹੋਇਆ ਸੀ, ਜਿਸ ਦੇ ਵਿਚਕਾਰਲੇ ਹਿੱਸੇ ਉੱਤੇ ਰੋਟੀਆਂ ਵਾਲੀ ਗੰਢ ਟਿਕੀ ਹੋਈ ਸੀ। ਬੈਠਣ ਤੋਂ ਬਾਅਦ ਸ਼ਿੱਬੂ ਨੇ ਕਹਿਰ ਭਰੀ ਨਜ਼ਰੇ ਤੱਕਿਆ ਕ੍ਰਿਸ਼ਨਾ ਵੱਲ। ਉਸ ਦਾ ਖ਼ਿਆਲ ਸੀ ਕਿ ਨਜ਼ਰ ਦੀ ਤਾਬ ਨਾ ਝੱਲ ਕੇ ਕ੍ਰਿਸ਼ਨਾ ਦੀਆਂ ਅੱਖਾਂ ਨਿਉ ਜਾਣਗੀਆਂ, ਪਰ ਉਹ ਉਵੇਂ ਹੀ ਤਾੜ-ਤਾੜ ਤੱਕੀ ਜਾ ਰਹੀ ਸੀ ਉਸ ਦੇ ਤੰਦੂਰ ਵਾਂਗ ਤਪਦੇ ਚਿਹਰੇ ਵੱਲ। ਸ਼ਿੱਬੂ ਦੇ ਅੰਦਰ ਇੱਕ ਪਾਗਲਾਂ ਵਰਗੀ ਉਤੇਜਨਾ ਉੱਠ ਰਹੀ ਸੀ, ਬੜੀ ਹੀ ਭਿਆਨਕ ਕਿਸਮ ਦੀ। ਜੇ ਇਸ ਨਾਮੁਰਾਦ ਕੁੜੀ ਦਾ ਗਲਾ ਘੁੱਟ ਕੇ ਲਾਸ਼ ਨੂੰ ਇਹ ਪਾਰਲੀ ਖੱਡ ਵਿੱਚ ਜਾ ਕੇ ਸੁੱਟ ਦਿਆਂ ਤਾਂ। ਤੇ ਇੱਕ ਸਲਾਬਿਆ ਜਿਹਾ ਹਉਕਾ ਉਸ ਦੀ ਛਾਤੀ 'ਚੋਂ ਉੱਠਿਆ। ਨਾ ਜਾਣੀਏ ਹਉਕੇ ਦਾ ਅਸਰ ਸੀ ਕਿ ਹੋਰ ਕਾਸੇ ਦਾ, ਉਸ ਦੀਆਂ ਅੱਖਾਂ ਵਿਚਲੀ ਤਲਖ਼ੀ ਕੁਝ ਸਲਾਬੀ ਗਈ। ਕ੍ਰਿਸ਼ਨਾ ਦੀਆਂ ਅੱਖਾਂ ਅਜੇ ਤੱਕ ਉਸੇ ਥਾਂ ਗੱਡੀਆਂ ਹੋਈਆਂ ਸਨ, ਜਿਵੇਂ ਚਿਹਰੇ ਦੇ ਉਤਾਰਾਂ ਚੜ੍ਹਾਵਾਂ ਵਿੱਚੋਂ ਉਸ ਨੂੰ ਸ਼ਿੱਬੂ ਦੇ ਮਨੋਵਿਕਾਰਾਂ ਦੀ ਅਦਲਾ-ਬਦਲੀ ਪਈ ਦਿਸਦੀ ਹੋਵੇ। ਬੜੀ ਹੀ ਅਸਹਿ ਕਿਸਮ ਦੀ ਸੀ ਇਹ ਦੁਪਾਸੜ ਚੁੱਪ ਤੇ ਚੁੱਪ ਤੋਂ ਛੁੱਟ ਦੁਪਾਸੜ ਤੱਕਣੀ। ਸਵੇਰ ਤੋਂ ਲੈ ਕੇ ਦੁਪਹਿਰਾਂ ਤੀਕ ਪੰਜ ਛੇ ਘੰਟੇ ਲਗਾਤਾਰ ਕ੍ਰਿਸ਼ਨਾ ਖੱਡਾਂ ਚੋਟੀਆਂ ਨੂੰ ਉਲਾਂਘਦੀ ਉਲਾਂਘਦੀ ਖੱਪ ਲੱਥੀ ਸੀ ਤੇ ਮਸਾਂ ਕਿਤੇ ਚਟਾਨ 'ਤੇ ਖੜੋਤਿਆਂ ਉਸ ਨੂੰ ਹੇਠਲੇ ਦਿਆਰਾਂ ਵਿੱਚ ਬੈਠਾ ਸ਼ਿੱਬੂ ਦਿਸਿਆ ਸੀ। ਇਸ ਵੇਲੇ ਥਕਾਵਟ ਨਾਲ ਉਸ ਦਾ ਅੰਗ-ਅੰਗ ਛੁੜਕਿਆ ਪਿਆ ਤੇ ਚਿਹਰਾ ਉਸ ਦਾ ਬਨਾਤ ਵਰਗਾ ਹੋ ਰਿਹਾ ਸੀ। ਸਾਹ ਉਸ ਦਾ ਅਜੇ ਤੀਕ ਵੀ ਦਰਮਿਆਨੀ ਹਾਲਤ ਵਿੱਚ ਨਹੀਂ ਸੀ ਆਇਆ, ਪਰ ਇਤਨਾ ਹੋਣ 'ਤੇ ਵੀ ਕ੍ਰਿਸ਼ਨਾ ਉੱਤੇ ਕਿਸੇ ਕਿਸਮ ਦੀ ਮੁਰਝਾਹਟ ਜਾਂ ਕਿਸੇ ਪ੍ਰਕਾਰ ਦਾ ਸੰਕੋਚ ਦਿਖਾਈ ਨਹੀਂ ਸੀ ਦੇ ਰਿਹਾ। ਬੈਠਣ ਦਾ ਮੌਕਾ ਮਿਲਿਆ ਹੋਵੇ, ਜਿਵੇਂ ਜੁਗਾਂ ਤੋਂ ਆਪਣੇ ਅੰਦਰ ਜਮ੍ਹਾਂ ਹੋਈ ਜਾਂ ਬੋਝ ਨੂੰ ਹਲਕਾ ਕਰਨ ਦਾ ਅੱਜ ਉਸ ਲਈ ਅਚਿੰਤੇ ਹੀ ਮੌਕਾ ਪੈਦਾ ਹੋ ਗਿਆ ਹੋਵੇ, ਮਾਨੋ ਚੱਕੀ ਦੇ ਪੁੜਾਂ ਜਿੱਡੇ ਭਾਰ ਦੋ ਪਥਰੀਲੇ ਖੰਭਾਂ ਨੂੰ ਉਹ ਮੋਢਿਆਂ ਨਾਲੋਂ ਤੋੜ ਕੇ ਕਿਤੇ ਸੁੱਟ ਆਈ ਹੋਵੇ। ਸ਼ਾਇਦ ਇਸ ਕਰਕੇ ਇਤਨੀ ਥਕਾਵਟ ਦੇ ਬਾਵਜੂਦ ਵੀ ਅੱਜ ਉਸ ਨੂੰ ਆਪਣਾ ਸਰੀਰ ਹਲਕਾ-ਫੁਲਕਾ ਜਾਪ ਰਿਹਾ ਸੀ, ਮਾਨੋ ਘਰ ਤੋਂ ਲੈ ਕੇ ਇੱਥੋਂ ਤੀਕ ਉਹ ਤੁਰ ਕੇ ਨਹੀਂ, ਉੱਡ ਕੇ ਆ ਪਹੁੰਚੀ ਹੋਵੇ ਆਪਣੇ ਨਵ ਉੱਗੇ ਖੰਭਾਂ ਦੇ ਆਸਰੇ। ਛੇਕੜ ਇਸ ਦੁਪਾਸੜ ਖ਼ਾਮੋਸ਼ੀ ਨੂੰ ਕ੍ਰਿਸ਼ਨਾ ਦੇ ਇਸ ਵਾਕ ਨੇ ਤੋੜ ਦਿੱਤਾ, "ਰੋਟੀ ਖਾ ਲਓ ਪਾਪਾ ਜੀ।" ਕਹਿੰਦਿਆਂ ਕਹਿੰਦਿਆਂ ਉਸ ਨੇ ਸਾਹਮਣੇ ਰੱਖੀ ਹੋਈ ਗੰਢ ਵੱਲ ਹੱਥ ਵਧਾਇਆ।
ਜਵਾਬ ਨਾ ਪਾ ਕੇ ਕ੍ਰਿਸ਼ਨਾ ਨੇ ਸ਼ਿੱਬੂ ਦਾ ਮੋਢਾ ਹਲਾਉਂਦਿਆਂ ਮੁੜ ਆਪਣੀ ਮੰਗ ਨੂੰ ਦੁਹਰਾਇਆ। ਹੱਥ ਨਹੀਂ, ਜਿਵੇਂ ਸੱਪ ਛੂਹ ਗਿਆ ਸ਼ਿੱਬੂ ਦੇ ਸਰੀਰ ਨੂੰ, ਤੇ ਉੱਦਾਂ ਹੀ ਜਿਵੇਂ ਸਰੀਰ ਨਾਲੋਂ ਸੱਪ ਨੂੰ ਉਸ ਦਾ ਹੱਥ ਪਰ੍ਹਾਂ ਝਟਕਦਿਆਂ ਸ਼ਿੱਬੂ ਕੜਕਿਆ, "ਦਫ਼ਾ ਹੋ ਜਾ ਮੈਂ ਕਹਿਨਾ।" ਉਹੀ ਰਾਤ ਵਾਲਾ ਤੇ ਉਦੋਂ ਵੀ ਕਿਤੇ ਵੱਧ ਕਰੜਾਈ ਭਰਿਆ ਇਹ ਵਾਕ ਸੁਣ ਕੇ ਕ੍ਰਿਸ਼ਨਾ ਦੇ ਅੰਦਰੋਂ ਸ਼ਾਇਦ ਵੀਰ ਲਿਹਾਜ਼ ਦਾ ਬਚਿਆ ਜਜ਼ਬਾ ਵੀ ਉੱਡ-ਪੁੱਡ ਗਿਆ ਤੇ ਐਤਕਾਂ ਉਸ ਨੇ ਮੋਢੇ ਦੇ ਥਾਂ ਉਸ ਦਾ ਹੱਥ ਫੜ ਲਿਆ। "ਮੈਂ ਕਹਿੰਨੀ ਆਂ, ਤੁਸੀਂ ਮਹਾਂਦੇਵ ਨਹੀਂ ਹੋ ਜੋ ਵਿਖਿਆਨ ਕਰੀ ਜਾਓਗੇ ਤੇ ਪਚਾਈ ਜਾਓਗੇ। ਮੈਂ ਅੱਜ ਤੁਹਾਡੇ ਅੰਦਰ ਦਾ ਸਾਰਾ ਜ਼ਹਿਰ ਬਾਹਰ ਕਢਵਾ ਕੇ ਇੱਥੋਂ ਹਿੱਲਾਂਗੀ ਪਾਪਾ ਜੀ।" ਸ਼ਿੱਬੂ ਐਤਕਾਂ ਕ੍ਰਿਸ਼ਨਾ ਦੇ ਹੱਥੋਂ ਆਪਣੇ ਹੱਥ ਨੂੰ ਛੁਡਾ ਨਹੀਂ ਸੀ ਸਕਿਆ ਜਾਂ ਛੁਡਾਣ ਦਾ ਉਸ ਨੂੰ ਚੇਤਾ ਨਹੀਂ ਸੀ ਰਿਹਾ। ਉਹ ਇਤਨੀ ਹੈਰਾਨੀ ਨਾਲ ਸੋਚ ਰਿਹਾ ਸੀ ਕਿ ਇਹ ਕ੍ਰਿਸ਼ਨਾ ਦੀ ਆਵਾਜ਼ ਹੈ, ਏਡੀ ਤੇਜਸਵੀ ਆਵਾਜ਼। ਕੱਲ੍ਹ ਕੀ ਹੋਇਆ ਸੀ? ਭਰਾ ਦੀਆਂ ਅੱਖਾਂ ਵਿੱਚ ਪੂਰੇ ਤੌਰ ਤੇ ਅੱਖਾਂ ਗੱਡੀ ਕ੍ਰਿਸ਼ਨਾ ਨੇ ਸਵਾਲ ਕੀਤਾ। "ਦੱਸਦੇ ਕਿਉਂ ਨਹੀਂ? ਕਿੰਨਾ ਕੁ ਚਿਰ ਜ਼ਹਿਰ ਨੂੰ ਅੰਦਰੇ ਅੰਦਰ ਪਾਲਦੇ ਰਹੋਗੇ ਪਾਪਾ ਜੀ?" ਇਹ ਤੱਕਣੀ ਕ੍ਰਿਸ਼ਨਾ ਦੀ ਹੈ ਜਾਂ ਚੰਡੀਕਾ ਦੀ, ਜਿਸ ਬਾਰੇ ਸ਼ਿੱਬੂ ਨੇ ਕਥਾ ਵਾਰਤਾ ਵਿੱਚ ਸੁਣਿਆ ਹੋਇਆ ਸੀ ਕਿ ਉਸ ਦੀਆਂ ਅੱਖਾਂ ਵੱਲ ਤੱਕਦਿਆਂ ਹੀ ਦੈਂਤ ਮੂਰਛਿਤ ਹੋ ਜਾਇਆ ਕਰਦੇ ਸਨ? ਜਵਾਬ ਵਿੱਚ ਉਸ ਨੂੰ ਕੀ ਕਹਿਣਾ ਚਾਹੀਦਾ ਹੈ, ਸ਼ਿੱਬੂ ਸੋਚ ਹੀ ਰਿਹਾ ਸੀ ਕਿ ਚੰਡੀਕਾ ਦੀ ਇੱਕ ਹੋਰ ਗਰਜ ਉਸ ਸੁਣੀ, "ਸੁਣੋ ਪਾਪਾ ਜੀ, ਧਿਆਨ ਨਾਲ ਮੇਰੀ ਗੱਲ। ਮੈਨੂੰ ਅਸਲ ਗੱਲ ਦਾ ਤਾਂ ਪਤਾ ਨਹੀਂ, ਪਰ ਜਿੰਨਾ ਕੁਝ ਮੈਂ ਤੁਹਾਡੀਆਂ ਅੱਖਾਂ ਤੇ ਤੁਹਾਡੀ ਜ਼ਬਾਨ ਚੋਂ ਪੜ੍ਹਿਆ, ਮੈਨੂੰ ਸਾਫ਼ ਪਤਾ ਲੱਗਦਾ ਏ ਕਿ ਕੱਲ੍ਹ ਜ਼ਰੂਰ ਮੇਰੀ ਬਾਬਤ ਹੀ ਤੁਸਾਂ ਕੁਝ ਸੁਣਿਆ ਹੋਵੇਗਾ। ਦੱਸੋ, ਮੇਰਾ ਟੀਚਾ ਠੀਕ ਏ?" ਜਵਾਬ ਵਿੱਚ ਭਰਾ ਦੀ ਜ਼ਬਾਨ ਨਾ ਖੁੱਲ੍ਹਦੀ ਤੱਕ ਕੇ ਕ੍ਰਿਸ਼ਨਾ ਦੀ ਆਵਾਜ਼ ਵਿੱਚ ਹੋਰ ਕਰੜਾਈ ਆ ਗਈ, "ਦੱਸਦੇ ਕਿਉਂ ਨਹੀਂ?" "ਪਤਾ ਜੇ ਪਾਪਾ ਜੀ, ਅੱਜ ਮੈਂ ਨਿਰਾ ਰੋਟੀ ਖਵਾਉਣ ਨਹੀਂ ਆਈ ਤੁਹਾਨੂੰ। ਮੈਂ ਅੱਜ ਦਿਲ ਖੋਲ੍ਹ ਕੇ ਲੜਾਂਗੀ ਤੁਹਾਡੇ ਨਾਲ। ਪਹਿਲਾਂ ਤਾਂ ਮੇਰਾ ਖ਼ਿਆਲ ਸੀ ਕਿ ਸਾਰਾ ਜਹਾਨ ਭਾਵੇਂ ਮੈਨੂੰ ਭੈੜੀ ਪਛੁੰਨੀ ਪਿਆ ਬਣਾਵੇ, ਪਰ ਪਾਪਾ ਜੀ ਨੂੰ ਕਦੀ ਵੀ ਮੇਰੀ ਬਾਬਤ ਭੁਲੇਖਾ ਨਹੀਂ ਲੱਗ ਸਕਦਾ। ਪਰ ਮੈਨੂੰ ਨਹੀਂ ਸੀ ਪਤਾ ਕਿ ਇਤਨਾ ਕੰਨਾਂ ਦਾ ਕੱਚਾ ਨਿਕਲੇਗਾ ਮੇਰਾ ਭਰਾ।" ਬੋਲਦਿਆਂ ਬੋਲਦਿਆਂ ਕ੍ਰਿਸ਼ਨਾ ਦਾ ਰੰਗ ਇਤਨਾ ਬਦਲ ਗਿਆ ਕਿ ਸ਼ਿੱਬੂ ਨੂੰ ਡਰ ਜਿਹਾ ਆਉਣ ਲੱਗ ਪਿਆ। ਪਰ ਐਸਾ ਨਹੀਂ ਕਿ ਮਰਦਾਊਪੁਣਾ ਉਸ ਨੂੰ ਜਵਾਬ ਦੇ ਜਾਂਦਾ। ਭੈਣ ਦੀ ਇਸ ਚੁਣੌਤੀ ਅੱਗੇ ਵੀ ਜੇ ਉਸ ਦੀ ਜ਼ਬਾਨ ਨਾ ਖੁੱਲ੍ਹੀ ਤਾਂ ਹੋਰ ਕਦੋਂ ਖੁੱਲ੍ਹੇਗੀ? ਕੱਲ੍ਹ ਤੋਂ ਜਿਹੜਾ ਮੇਰਾ ਹਾਲ ਹੋ ਰਿਹਾ ਏ, ਮੈਂ ਹੀ ਜਾਣਦਾ ਹਾਂ। ਮੇਰੇ ਥਾਂ ਜੇ ਹੋਰ ਕੋਈ ਹੁੰਦਾ ਤਾਂ ਖ਼ਬਰੇ ਕੀ ਕੁਝ ਕਰ ਬੈਠਦਾ। ਮੇਰਾ ਮੈਨੂੰ ਪਤਾ ਏ, ਕ੍ਰਿਸ਼ਨਾ ਨੇ ਟੋਕ ਦਿੱਤਾ। ਕੀ ਕੁਝ ਕਰ ਬੈਠਦਾ? ਇਹੋ ਹੀ ਕਿ ਘਰ ਵੜਦਿਆਂ ਆਪਣੀ ਭੈਣ ਦੀ ਸੰਘੀ ਨਹੁੰ ਦੇ ਛੱਡਦਾ। ਤੁਸਾਂ ਜੇ ਐਸਾ ਨਹੀਂ ਕੀਤਾ ਤਾਂ ਬੜੀ ਤੁਹਾਡੀ ਬਹਾਦਰੀ ਏ ਪਾਪਾ ਜੀ। ਤੇ ਗੱਲ ਸੁਣੋ, ਸਗੋਂ ਐਸ ਵੇਲੇ ਤਾਂ ਤੁਹਾਡੇ ਲਈ ਹੋਰ ਵੀ ਚੰਗਾ ਮੌਕਾ ਏ। ਨਾ ਕੁੱਤਾ ਵੇਖੇ ਨਾ ਭੌਂਕੇ, ਕੁਹਾੜਾ ਤੁਹਾਡੇ ਕੋਲ ਪਿਆ ਏ। ਮੇਰਾ ਸਿਰ ਵੱਢ ਕੇ ਉਹ ਸਾਹਮਣੀ ਖੱਡ ਵਿੱਚ ਸੁੱਟ ਛੱਡਣਾ ਤੇ ਧੜ ਉਹ ਜਿਹੜੀ ਪਿਛਵਾੜੇ ਵਾਲੀ ਝੰਗੀ ਦਿਸਦੀ ਏ ਉਸ ਵਿੱਚ ਦੱਬ ਆਉਣਾ। ਅੱਲਾ ਅੱਲਾ ਤੇ ਖੈਰ ਸੱਲਾ। ਪਰ ਪਾਪਾ ਜੀ, ਸਰਕਾਰੀ ਕਾਨੂੰਨ ਵੀ ਕਿਸੇ ਖੂਨੀ ਨੂੰ ਤਦ ਤੀਕ ਫਾਹੇ ਨਹੀਂ ਦਿੰਦਾ ਜਦੋਂ ਤੀਕ ਉਸ ਨੂੰ ਸਫਾਈ ਦਾ ਮੌਕਾ ਨਾ ਦੇ ਲਵੇ। ਤੇ ਭਰਾ ਹੋ ਕੇ ਜੇ ਇਤਨੀ ਰਿਆਇਤ ਵੀ ਤੁਸੀਂ ਮੈਨੂੰ ਨਹੀਂ ਦੇਣੀ ਚਾਹੁੰਦੇ ਤਾਂ ਤੁਹਾਡੀ ਮਰਜ਼ੀ, ਫੜੋ ਫਿਰ ਕੁਹਾੜਾ ਤੇ ਮੁਕਾਓ ਟੰਟਾ ਵਿੱਚੋਂ। ਬੋਲਦਿਆਂ ਬੋਲਦਿਆਂ ਕ੍ਰਿਸ਼ਨਾ ਦੀਆਂ ਤੇਜ਼ਮਈ ਅੱਖਾਂ ਵਿੱਚੋਂ ਅੱਥਰੂ ਫੁੱਟ ਪਏ ਤੇ ਇਹਨਾਂ ਨੂੰ ਅੰਦਰੋਂ ਅੰਦਰ ਪੀਂਦੀ ਹੋਈ ਉਹ ਇਤਨਾ ਹੋਰ ਕਹਿ ਗਈ, ਪਰ ਇਸ ਤੋਂ ਪਹਿਲਾਂ ਕੱਲ੍ਹ ਵਾਲੀ ਗੱਲ ਤੁਹਾਨੂੰ ਜ਼ਰੂਰ ਦੱਸਣੀ ਪਵੇਗੀ ਪਾਪਾ ਜੀ। ਲਿਆ ਉਰੇ ਕਰ ਰੋਟੀ। ਕਹਿੰਦਿਆਂ ਸ਼ਿੱਬੂ ਨੇ ਉਸ ਦੇ ਹੱਥ ਵਿੱਚੋਂ ਪੋਟਲੀ ਫੜੀ, ਪਰ ਕ੍ਰਿਸ਼ਨਾ ਨੇ ਸਖਤ ਝਟਕੇ ਨਾਲ ਪੋਟਲੀ ਵਾਲਾ ਹੱਥ ਪਿਛਾਂਹ ਖਿੱਚ ਲਿਆ, ਇਹ ਕਹਿੰਦਿਆਂ, ਏਦਾਂ ਨਹੀਂ ਜੇ ਮੈਂ ਪਿੱਛਾ ਛੱਡਣ ਵਾਲੀ ਪਾਪਾ ਜੀ। ਗੱਲਾਂ ਜੇ ਹੁਣ ਤੁਰ ਪਈਆਂ ਨੇ ਤਾਂ ਇਹਨਾਂ ਨੂੰ ਕਿਸੇ ਬੰਨੇ ਪਹੁੰਚਾ ਕੇ ਹੀ ਛੱਡੋ। ਹਾਂ ਦੱਸੋ, ਕੱਲ੍ਹ ਕੀ ਹੋਇਆ ਸੀ? ਮਾਮਲੇ ਨੂੰ ਟਾਲਣ ਦਾ ਯਤਨ ਕਰ ਜਦ ਸਿਰੇ ਨਾ ਚੜ੍ਹਿਆ ਤਾਂ ਹਾਰ ਟੁੱਟ ਕੇ ਸ਼ਿੱਬੂ ਨੂੰ ਕੱਲ੍ਹ ਵਾਲੀ ਵਿਥਿਆ ਸੁਣਾਣੀ ਹੀ ਪਈ ਤੇ ਉਸਨੇ ਸੁਣਾਣੀ ਆਰੰਭ ਕੀਤੀ। ਸ਼ਿੱਬੂ ਦਾ ਖਿਆਲ ਸੀ ਕਿ ਸੁਣਦਿਆਂ ਕ੍ਰਿਸ਼ਨਾ ਧਰਤੀ ਵਿੱਚ ਗੱਡੀ ਜਾਏਗੀ, ਸਰੀਰ ਨਹੀਂ ਤਾਂ ਅੱਖਾਂ ਤਾਂ ਜ਼ਰੂਰ ਹੀ ਉਸ ਦੀਆਂ ਝੁਕ ਜਾਣਗੀਆਂ। ਪਰ ਪੈਰੋਂ ਪੈਰ ਉਸ ਦੀ ਹੈਰਾਨਗੀ ਵੱਧਦੀ ਗਈ ਜਦ ਕ੍ਰਿਸ਼ਨਾ ਕੁਝ ਐਸੇ ਰੌਂ ਵਿੱਚ ਉਸ ਦੀਆਂ ਗੱਲਾਂ ਸੁਣ ਰਹੀ ਸੀ ਜਿਵੇਂ ਕੋਈ ਬੜੀ ਦਿਲਚਸਪੀ ਤੇ ਸੁਆਦਲੀ ਕਹਾਣੀ। ਕਦੀ ਤਾਂ ਉਹਦੇ ਹੋਠਾਂ ਤੇ ਮੁਸਕਰਾਹਟ ਦੌੜ ਜਾਂਦੀ ਤੇ ਕਦੀ ਅੱਖਾਂ ਵਿੱਚ ਵਿਅੰਗਾਤਮਕ ਜਿਹੀ ਚਮਕ ਪੈਦਾ ਹੋ ਜਾਂਦੀ। ਉਸ ਦਾ ਇਹ ਰਵੱਈਆ ਤੱਕ ਤੱਕ ਕੇ ਸ਼ਿੱਬੂ ਗੁੱਸੇ ਵਿੱਚ ਅੱਗ ਬਗੋਲਾ ਹੁੰਦਾ ਜਾ ਰਿਹਾ ਸੀ। ਬਸ ਵਾਰਤਾ ਦੀ ਸਮਾਪਤੀ ਤੇ ਪਹੁੰਚ ਕੇ ਕ੍ਰਿਸ਼ਨਾ ਦੀ ਮੁਸਕਰਾਹਟ ਖੁੱਲ੍ਹੇ ਹਾਸੇ ਵਿੱਚ ਬਦਲੀ। ਇੰਨੀ ਸਾਰੀ ਗੱਲ ਸੀ ਵਿੱਚੋਂ? ਸ਼ਿੱਬੂ ਅਚੰਭਿਤ ਹੋ ਕੇ ਤੱਕਿਆ ਉਸ ਵੱਲ ਤੇ ਇਹ ਸੋਚਦਾ ਹੋਇਆ ਕਿ ਕਿਤੇ ਇਸ ਕੁੜੀ ਦਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ। ਕ੍ਰਿਸ਼ਨਾ ਦਾ ਹਾਸਾ ਉਸ ਨੂੰ ਸੱਚੀ ਮੁੱਚੀ ਦੇ ਪਾਗਲਾਂ ਵਰਗਾ ਜਾਪਿਆ। ਅੱਛਾ, ਟਿਚਕਰੀ ਜਿਹੇ ਢੰਗ ਨਾਲ ਉਹ ਬੋਲੀ, ਇਹ ਤਾਂ ਪਾਪਾ ਜੀ ਠੀਕ ਹੈ ਕਿ ਉਸ ਦੀਆਂ ਦੱਸੀਆਂ ਹੋਈਆਂ ਨਿਸ਼ਾਨੀਆਂ ਸਾਰੀਆਂ ਮੇਰੇ ਉੱਤੇ ਹੀ ਘਟਦੀਆਂ ਨੇ। ਪੰਜ ਨੰਬਰ ਕੋਠਾ, ਨਾਲੇ ਅੱਖਾਂ, ਨਾਲੇ ਮੱਥੇ ਦਾ ਤਿਲ। ਪਰ ਮੈਨੂੰ ਦੱਸੋ ਕਿ ਉਸ ਦੀਆਂ ਵੀ ਇਹ ਨਿਸ਼ਾਨੀਆਂ ਠੀਕ ਸਨ? ਕਿਹੜੀਆਂ? ਉਵੇਂ ਹੀ ਖਿਝਾਏ ਲਹਿਜੇ ਵਿੱਚ ਸ਼ਿੱਬੂ ਨੇ ਪੁੱਛਿਆ।
ਉਸ ਦੀਆਂ ਮੁੱਛਾਂ ਕੁੰਡੀਆਂ ਸਨ? ਹਾਂ। ਅੱਖਾਂ ਗੁੰਡਿਆਂ ਵਰਗੀਆਂ? ਆਹੋ। ਚਿਹਰਾ ਗੋਲ-ਮੋਲ ਤੇ ਸਾਰਾ ਮੁੰਨਿਆ ਹੋਇਆ? ਹਾਂ ਹਾਂ। ਹੋਰ ਖਿਝ ਪਿਆ ਸ਼ਿੱਬੂ। ਗੁੱਸੇ ਨਾ ਹੋਵੋ ਪਾਪਾ ਜੀ, ਸਿਰਫ਼ ਦੋ ਗੱਲਾਂ ਹੋਰ। ਪੁੱਛ। ਉਹਦੀਆਂ ਲੱਤਾਂ ਤੰਦਰੁਸਤ ਸਨ? ਹਾਂ, ਪਰ ਇੱਕ ਲੱਤੋਂ ਜ਼ਰਾ ਲੰਗਾ ਕੇ ਤੁਰਦਾ ਸੀ। ਤੇ ਉਸ ਦੇ ਮੱਥੇ ਤੇ ਕੋਈ ਤਾਜ਼ੇ ਜ਼ਖ਼ਮ ਦਾ ਨਿਸ਼ਾਨ ਵੀ ਸੀ? ਜ਼ਖ਼ਮ ਦਾ ਤਾਂ ਪਤਾ ਨਹੀਂ, ਪਰ ਮੱਥੇ ਤੇ ਉਸ ਨੇ ਪੱਟੀ ਬੰਨ੍ਹੀ ਹੋਈ ਸੀ। ਕਹਿੰਦਾ ਕਹਿੰਦਾ ਸ਼ਿੱਬੂ ਬਹੁਤ ਹੀ ਡੂੰਘੀ ਹੈਰਾਨੀ ਨਾਲ ਕ੍ਰਿਸ਼ਨਾ ਵੱਲ ਤੱਕਿਆ ਤੇ ਆਪਣੀ ਖੁਤਖੁਤੀ ਉੱਤੇ ਕਾਬੂ ਨਾ ਰੱਖ ਸਕਦਾ ਹੋਇਆ ਬੋਲਿਆ, ਤੇ ਤੂੰ ਉਸ ਨੂੰ ਜਾਣਨੀ ਏਂ? ਬਹੁਤ ਚੰਗੀ ਤਰ੍ਹਾਂ ਪਾਪਾ ਜੀ। ਕੁੱਲ ਦੋ ਦਿਨ ਹੋਏ ਨੇ ਜਦ ਉਹ ਮੈਨੂੰ ਮਿਲਿਆ ਸੀ। ਭਰਾ ਨੂੰ ਇੰਜ ਅੱਖਾਂ ਵਿੱਚ ਸਰ੍ਹੋਂ ਫੁੱਲ ਆਈ। ਤੂੰ ਤੂੰ ਉਸ ਨੂੰ ਤੂੰ। ਭਰਾ ਨੂੰ ਇੰਜ ਥਥਲਾਂਦਾ ਤੱਕ ਕੇ ਕ੍ਰਿਸ਼ਨਾ ਦਾ ਇੱਕ ਵਾਰੀ ਫੇਰ ਹਾਸਾ ਨਿਕਲ ਗਿਆ ਤੇ ਉਸੇ ਹਾਸੇ ਵਿੱਚ ਬੋਲੀ, ਤੁਸੀਂ ਪੁੱਛਣਾ ਚਾਹੁੰਦੇ ਹੋ ਕਿ ਮੈਂ ਉਸ ਨੂੰ ਕਦੋਂ ਤੋਂ ਜਾਣਨੀ ਆਂ? ਮੇਰੀ ਉਸ ਦੀ ਪਹਿਲੀ ਹੀ ਮੁਲਾਕਾਤ ਸੀ। ਤੇ ਫੇਰ ਕ੍ਰਿਸ਼ਨਾ ਨੇ ਪੂਰੇ ਵਿਸਥਾਰ ਨਾਲ ਉਸ ਮੁਲਾਕਾਤ ਦਾ ਹਾਲ ਸੁਣਾਉਣਾ ਸ਼ੁਰੂ ਕਰ ਦਿੱਤਾ।